ਪਿੱਛੇ ਕਰ ਬਾਈ।
ਕੋਈ ਲੰਘਣ ਨਹੀਂ ਦੇਣਾ।
ਪ੍ਰਧਾਨ ਸਾਹਿਬ, ਲੋਕਾਂ ਨੂੰ ਪਰੇਸ਼ਾਨ ਕਰਨਾ ਯਾਰ ਤੁਸੀਂ ਕਮਾਲ ਹੋ ਗਈ ਯਾਰ। ਸਵੇਰੇ ਇੰਨਾ ਪਰੇਸ਼ਾਨ ਹੋ ਕੇ ਲੰਘੇ ਯਾਰ, ਉਹ ਕਿੱਧਰ ਦੀ ਕਿੱਧਰ ਦੀ ਜਾ ਕੇ ਆਏ ਯਾਰ।
ਇਹਦਾ ਕੀ ਦੱਸ,
ਮਾੜਾ ਮੋਟਾ ਯਾਰ ਤੁਸੀਂ ਮਾੜਾ ਮੋਟਾ ਆਮ ਪਬਲਿਕ ਨੂੰ ਪਰੇਸ਼ਾਨ ਕਰੀ ਜਾਂਦੇ ਯਾਰ ਤੁਸੀਂ।
ਭਰਾ ਜੀ, ਇਹ ਇਕੱਲੇ ਨਹੀਂ ਕਰਦੇ, ਸਾਰੇ ਹੀ ਕਰਦੇ ਹੁੰਦੇ ਆ।
ਥੋੜਾ ਮਾੜਾ ਮੋਟਾ ਹੋਇਆ ਘੰਟਾ 2 ਘੰਟੇ ਕੇ ਦਿਹਾੜੀ ਰਾਤ ਤੱਕ ਲਾਈ ਰੱਖਣਾ ਫਿਰ ਤੁਸੀਂ ਯਾਰ।
ਤੇ ਕਿਉਂ ਐ ਧਰਨੇ ਲੱਗਦੇ ਨਹੀਂ
ਯਾਰ? ਅੱਧੀ ਅੱਧੀ ਰਾਤ ਤੱਕ ਥੋੜਾ ਲੱਗਾ ਹੋਇਆ, 2 ਘੰਟੇ ਘੰਟਾ ਲੱਗ ਗਿਆ ਥੋੜਾ ਫੇਰ ਤੇ ਯਾਰ ਉਧਰ ਕਿੱਧਰ ਦੀ ਕਿੱਧਰ ਜਾ ਕੇ ਆਏ, ਹੁਣ ਇੱਧਰ ਆਏ ਦਵਾਈ ਲੈਣ, ਫੇਰ ਉੱਧਰ ਜਾਈਏ।
ਫਿਰ ਐ ਕੀ ਹੁੰਦਾ ਵੀ ਇਹ ਤੁਹਾਡੇ ਕੋਲ ਪਾਵਰ ਕਿਸੇ ਨੂੰ ਆਉਂਦੀ ਪਹਿਲਾਂ
ਹੁਣ ਪੇਸ਼ੈਂਟ ਨਾਲ ਬੈਠੇ ਨੇ, ਕੀ ਬੈਠੇ ਨੇ।
ਬਾਈ ਜੀ ਯਾਰ, ਤੁਸੀਂ ਪੇਸ਼ੈਂਟ ਤੋਂ ਨਹੀਂ, ਕਿਸੇ ਮੈਰਿਜ ਤੇ ਚੱਲੇ ਐਵੇਂ ਝੂਠ ਨਾ ਬੋਲੋ।
ਕਿਹੜੇ ਮੈਰਿਜ ਤੋਂ ਆਏ ਆ? ਦਵਾਈ ਲੈ ਕੇ ਆਏ ਹੁਣ ਤੋਂ।
ਜਾਂ ਚੱਲੇ ਆ ਜਾਂ ਚੱਲੇ ਆਏ ਆ ਜਾਂ ਚੱਲੇ ਆ।
ਆਹ ਰਿਪੋਰਟਾਂ ਮੇਰੇ ਕੋਲ ਨੇ, ਆਵੇ ਆਵੇ ਰਿਪੋਰਟਾਂ ਲੈ ਕੇ ਆਇਆ ਡਾਕਟਰ ਤੋਂ ਯਾਰ। ਤੁਸੀਂ ਯਾਰ ਉਹੀ ਗੱਲਾਂ ਤੁਹਾਡੀਆਂ।
ਮੈਂ ਕਿਹਾ ਕਹੋ ਤੁਸੀਂ ਸੌਂ ਖਾ ਕੇ ਵੋਟਾਂ ਨਹੀਂ ਪਾਉਂਦੇ। ਅਸੀਂ ਹੱਕ ਦੀ ਕਮਾਈ ਕਰਦੇ ਹਾਂ, ਠੀਕ ਹੈ ਨਾ? ਤੁਸੀਂ ਸਾਨੂੰ ਪਰੇਸ਼ਾਨ ਕਰਦੇ ਆ, ਤੁਸੀਂ ਕਦੇ ਉੱਥੇ ਲਾ ਲਿਆ, ਕਦੇ ਉੱਥੇ ਲਾ ਲਿਆ। ਆਪ ਤੁਸੀਂ ਪੱਠੇ ਪਾਉਣ ਵੀ ਜਾਵੜਾ, ਉਹ ਗਿਆ ਮੋਟਰਸਾਈਕਲ ਲੈ ਕੇ ਪੱਠੇ ਪਾ ਆਈਏ। ਅੱਜ 10 ਦਿਨ ਹੋਏ ਬਈ ਟਮਾਟਰ ਉਹ ਥੱਲੇ ਪਿਆ, ਟਮਾਟਰ ਖਾਈਆਂ ਦੁਖੀਆਂ ਜਾਂ ਤਾਂ ਫਿਰ ਸਾਰਾ ਕੁਝ ਹੀ ਰੋਕੋ, ਮੈਨੂੰ ਰੋਕਣਾ ਹੀ ਆ ਤਾਂ। ਉਹ ਕੋਈ ਨਹੀਂ, ਚਲਾਓ ਫਿਰ ਤੁਸੀਂ ਆਪ ਅਸੀਂ ਰੋਜ਼ ਸਹੁੰ ਖਾਂਦੇ ਵੀ ਜੇ ਮੈਂ ਕਿਸੇ ਤੋਂ ਪੈਸੇ ਲੈ ਕੇ ਵੋਟ ਪਾਵਾਂ। ਅੱਜ ਜਿੰਨੇ ਬੈਠੇ ਤੁਸੀਂ ਸਹੁੰ ਖਾਓ ਵੀ ਅਸੀਂ ਆਪਦੇ ਜਵਾਕਾਂ ਦੀ ਸਹੁੰ ਖਾਂਦੇ ਆ, ਅੱਜ ਤੋਂ ਬਾਅਦ ਅਸੀਂ ਪੈਸੇ ਦੋ ਮਗਰ ਲਾਂਗੇ ਕੁਝ ਨਹੀਂ। ਵੀਰੇ ਮੈਂ ਵੀ ਜਾਨ ਨੂੰ ਹੀ ਜਾਵਾਂਗੇ। ਤੁਸੀਂ ਸਹੁੰ ਖਾਓ ਵੀ ਅੱਜ ਤੋਂ ਬਾਅਦ ਅਸੀਂ ਆਪਦੇ ਜਵਾਕਾਂ ਦੀ ਸਹੁੰ ਖਾਂਦੇ, ਅੱਜ ਤੋਂ ਬਾਅਦ ਵੋਟਾਂ ਨਹੀਂ ਪਾਉਂਦੇ ਪੈਸੇ ਲੈ ਕੇ।
ਮੁਕਤਸਰ ਦੇ ਅੰਬੇਦਕਰ ਨਗਰ 1 ਨੰਬਰ ਵਾਰਡ ਤੇ ਮਾਡਲ ਟਾਊਨ ਦੇ ਨਿਵਾਸੀਆਂ ਦੇ ਵੱਲੋਂ ਮੁਕਤਸਰ ਕੋਟਕਪੂਰਾ ਹਾਈਵੇ ਜਾਮ ਕੀਤਾ ਗਿਆ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਮੁਕਤਸਰ ਕੋਟਕਪੂਰਾ ਹਾਈਵੇ ਦੀਆਂ ਔਰ ਦੱਸ ਦਈਏ ਕਿ ਮਹੱਲਾ ਨਿਵਾਸੀਆਂ ਦੇ ਵੱਲੋਂ ਇਹ ਜਿਹੜਾ ਹਾਈਵੇ ਆ ਉਹ ਕਰੀਬ 6 ਘੰਟਿਆਂ ਤੋਂ ਜਾਮ ਕੀਤਾ ਹੋਇਆ ਔਰ ਦੇਖ ਸਕਦੇ ਹੋ ਕਿ ਜਿਹੜੇ ਵੱਡੇ ਵਹੀਕਲ ਨੇ, ਟਰਾਲੇ ਨੇ, ਉਹ ਪੂਰਾ ਜਾਮ ਆ ਜਿਹੜਾ ਲੱਗ ਚੁੱਕਿਆ ਹੈਗਾ ਔਰ ਦੋਨੋਂ ਪਾਸੇ ਇਹ ਜਿਹੜਾ ਜਾਮ ਆ ਲੱਗਿਆ ਹੋਇਆ। ਕਰੀਬ 6 ਘੰਟੇ ਹੋ ਗਏ ਨੇ ਜਾਮ ਲੱਗੇ ਨੂੰ। ਔਰ ਸਮੱਸਿਆ ਦੱਸਦੀ ਹੈ ਕਿ ਸੀਵਰੇਜ ਦੀ ਸਮੱਸਿਆ, ਮਹੱਲਾ ਨਿਵਾਸੀਆਂ ਦਾ ਕਹਿਣਾ ਕਿ ਕਰੀਬ 1 ਸਾਲ ਤੋਂ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ ਔਰ ਨਰਕ ਭਰੀ ਜਿਹੜੀ ਜ਼ਿੰਦਗੀ ਆ ਉਹ ਜਿਊਣ ਦੇ ਲਈ ਮਜਬੂਰ ਨੇ। ਗੱਲਬਾਤ ਕਰਦੇ ਆ, ਮਹੱਲਾ ਨਿਵਾਸੀ ਨਾਲ ਨੇ। ਪਹਿਲਾਂ ਤਾਂ ਕੀ ਸਮੱਸਿਆ ਆ ਰਹੀ ਹੈ ਜਿਸ ਦੇ ਕਾਰਨ ਇਹ ਜਿਹੜਾ ਹਾਈਵੇ ਜਾਮ ਕੀਤਾ ਤੁਸੀਂ?
ਇਹ ਸਮੱਸਿਆ ਸਾਨੂੰ ਇਹ ਹੈ ਜੀ, ਜੋ ਕਿ ਆਪਣਾ ਮਾਡਲ ਟਾਊਨ ਦੇ ਵਿੱਚ ਪਾਣੀ ਦਾ, ਸੀਵਰੇਜ ਦਾ ਤੇ ਜਿਹੜੀ ਪੁੱਡਾ ਕਲੋਨੀ ਹੈ, ਇਹਦੇ ਵਿੱਚੋਂ ਇਹਨਾਂ ਨੇ ਅਨਲੀਗਲ ਪਾਈਪ ਪਾਈ ਹੋਈ ਹੈ।
ਅੱਛਾ।
ਉਹਦੇ ਕਾਰਨ ਜਿਹੜਾ ਸਾਡਾ ਮੁਹੱਲਾ ਇਹ ਡੁੱਬਿਆ ਪਿਆ। ਇਹੀ ਸਾਨੂੰ ਹੈਗਾ ਵੀ ਇਹ ਸਾਨੂੰ ਪ੍ਰਸ਼ਾਸਨ ਜਿਹੜਾ ਵਿਸ਼ਵਾਸ ਦਵਾ ਦਿੰਦਾ ਵੀ ਅੱਜ ਕਰਾਂਗੇ, ਕੱਲ੍ਹ ਨੂੰ ਕਰਾਂਗੇ। ਅਸੀਂ 4 ਵਾਰੀ 5 ਵਾਰੀ ਜਾ ਆਏ ਹਾਂ ਤੇ ਸਾਡਾ ਕੋਈ ਹੱਲ ਨਹੀਂ ਹੋਇਆ। ਤੇ ਸਾਨੂੰ ਇਹ ਚਾਹੀਦਾ ਵੀ ਜਿਹੜੀ ਪੁੱਡਾ 'ਚੋਂ ਪਾਈਪ ਆਉਂਦੀ ਹੈ ਉਹ ਬੰਦ ਹੋਣੀ ਚਾਹੀਦੀ ਹੈ। ਪਾਣੀ ਆਉਂਦਾ ਜਿਹੜਾ ਸਾਡੇ ਘਰਾਂ 'ਚ ਬਹੁਤ ਅੱਜ ਸੀਵਰੇਜ ਦਾ ਪਾਣੀ ਜੇ ਦੇਖੋ ਬਹੁਤ ਬੁਰਾ ਹਾਲ ਹੈ ਜੀ। ਸਾਡੇ ਬੱਚੇ ਪਾਣੀ ਦੇ ਵਿੱਚ ਦੀ, ਅਸੀਂ ਆਪ ਵੀ, ਜੋ ਸਾਡੇ ਤਾਂ ਚੁੱਲ੍ਹਿਆਂ ਤੱਕ ਵੀ ਪਾਣੀ ਜਾਂਦਾ।
ਇਹ ਦੋ ਮੁਹੱਲਿਆਂ ਦਾ ਮਾਮਲਾ ਹੈਗਾ।
ਹਾਂਜੀ, ਇਹ ਜਿਵੇਂ ਮਾਡਲ ਟਾਊਨ, ਅੰਬੇਦਕਰ ਨਗਰ, ਵੈਸੇ ਤਾਂ ਵਾਰਡ ਨੰਬਰ 1, ਵੈਸੇ ਤਾਂ ਸਾਰੇ ਸ਼ਹਿਰ ਦਾ ਹੀ ਬੁਰਾ ਹਾਲ ਹੈ, ਪਰ ਸਾਡੇ ਜਿਹੜੇ ਇਹਨਾਂ ਮਹੱਲਾਂ ਦਾ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਇੱਕ ਨਾਲ ਪੁੱਡਾ ਕਲੋਨੀ ਲੱਗਦੀ ਹੈ। ਉਹਨਾਂ ਵੱਲੋਂ ਇੱਕ ਜਿਹੜੀ ਅਨਲੀਗਲ ਤਰੀਕੇ ਨਾਲ ਜਿਹੜੀ ਪਾਈਪ ਪਾਈ ਗਈ ਹੈ, ਉਹ ਸਾਡੇ ਮਹੱਲਾ ਨਿਵਾਸੀ ਸਾਰੇ ਬੰਦ ਕਰਾਉਣ 'ਚ ਐਕਸ਼ਨ, ਐਸਡੀਓ, ਡੀਸੀ ਤੱਕ ਜਿਹੜੀਆਂ ਸਾਰਿਆਂ ਨੇ ਕੰਪਲੇਂਟਾਂ ਕੀਤੀਆਂ, ਪਰ ਪ੍ਰਸ਼ਾਸਨ ਨਹੀਂ ਸੁਣਵਾਈ ਕੀਤੀ। ਅੱਜ ਜਿਹੜਾ ਇਹਦੇ 'ਚ ਕਾਫੀ ਜਥੇਬੰਦੀਆਂ ਦੇ ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਇਹ ਅਸੀਂ ਜਿੰਨੀ ਦੇਰ ਉਹ ਪਾਈਪ ਬੰਦ ਨਹੀਂ ਹੁੰਦੀ, ਉਨੀ ਦੇਰ ਇਹ ਧਰਨਾ ਜੀ ਜਾਰੀ ਰਹੂਗਾ।
ਸੀਵਰੇਜ ਦਾ ਪਾਣੀ ਕੀ ਸਮੱਸਿਆ ਕੀ ਹੈਗੀ ਆ? ਕੋਈ ਸੀਵਰੇਜ ਦੀਆਂ ਪਾਈਪਾਂ ਪਹਿਲਾਂ ਦੀਆਂ ਪਾਈਆਂ ਹੋਈਆਂ, ਉਹ ਬਦਲਣ ਦੀ ਲੋੜ ਹੈਗੀ ਆ ਜਾਂ ਕੀ ਕਾਰਨ, ਮੇਨ ਕਾਰਨ ਕੀ ਹੈ?
ਮੇਨ ਤਾਂ ਵੱਡੀ ਸਫਾਈ ਦੀ ਇੱਕ ਤਾਂ ਹੈਗੀ, ਦੂਜਾ ਨੰਬਰ ਜਿਹੜੀ ਗਵਰਨਮੈਂਟ ਕਾਲਜ 'ਚ ਇੱਕ ਮੋਟਰ ਲੱਗੀ ਹੈ, ਉਹਦੇ 'ਚ ਜਿਹੜੀ ਪਾਈਪ ਜਮਾਂ ਛੋਟੀ ਜਿਹੀ ਪਾ ਛੱਡੀ, ਉੱਥੋਂ ਪਾਣੀ ਜਿਵੇਂ ਕੁਝ ਮਿੰਟ ਚਲਾਉਂਦੇ ਆ, ਜੇ ਤਾਂ ਕੋਈ ਜਾ ਕੇ ਮਹੱਲੇ ਵਾਲੇ ਰੌਲਾ ਪਾ ਦਿੰਦੇ ਆ, ਕੋਈ ਅੱਧਾ ਘੰਟਾ ਚੱਲ ਜਾਂਦੀ। ਨਹੀਂ ਤੇ ਇੱਥੇ ਜਿਹੜੇ ਅੱਗੇ ਕੋਈ ਅਧਿਕਾਰੀ ਹੈਗੇ ਜਾਂ ਕੋਈ ਲੀਡਰ ਹੈਗੇ ਆ, ਉਹ ਕਹਿ ਦਿੰਦੇ ਵੀ ਸਾਡੇ ਘਰ ਵਾਲੇ ਪਿੱਛੇ ਜਿਹੜੇ ਵਾਰਡ ਹੈਗੇ ਡੁੱਬਦੇ ਡੁੱਬ ਜਾਣ, ਪਰ ਸਾਡੇ ਵਾਲੇ ਪਾਸੇ ਨਾ ਗਏ। ਪਰ ਸਭ ਤੋਂ ਜ਼ਿਆਦਾ ਮਾਰ ਸਾਨੂੰ ਪੁੱਡਾ ਕਲੋਨੀ ਪਾ ਰਹੀ, ਕਿਉਂਕਿ ਉਹਨਾਂ ਨੇ ਇੱਕ ਪਿੱਛੇ ਮੋਟਰ ਲਾ ਕੇ ਅਨਲੀਗਲ ਤਰੀਕੇ ਨਾਲ ਜਿਹੜਾ ਇਧਰ ਪਾਣੀ ਸੱਟਿਆ ਹੋਇਆ, ਕਿਉਂਕਿ ਪੁੱਡਾ ਕਲੋਨੀ ਉੱਚੀ ਹੈ, ਇਹ ਨੀਵਾਂ ਹੈ, ਉਹਦੇ ਕਾਰਨ ਜਿਹੜਾ ਪਾਣੀ ਦਾ ਇਹ ਜਿਹੜੀ ਨਿਕਾਸੀ ਅੱਗੇ ਵਧ ਨਹੀਂ ਰਹੀ।
ਕਰੀਬ 6 ਘੰਟੇ ਹੋ ਗਏ, ਉੱਪਰ ਹੀ ਹੋ ਗਿਆ ਹੋਣਾ ਸਮਾਂ ਧਰਨਾ ਲਾਏ ਨੂੰ। ਹੁਣ ਤੱਕ ਕੋਈ ਅਧਿਕਾਰੀ ਪਹੁੰਚਿਆ, ਸੰਬੰਧਿਤ ਮਹਿਕਮੇ ਦੇ ਨਾਲ ਕੋਈ ਪਹੁੰਚਿਆ ਹੋਵੇ, ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ?
ਅਧਿਕਾਰੀ ਸਾਡੇ ਕੋਲੇ ਪਹੁੰਚੇ ਆ ਜੀ, ਡੀਐਸਪੀ ਸਾਹਿਬ ਆਏ ਸੀ, ਦੋ ਵਾਰੀ ਹੋ ਗਏ ਆ, ਮੈਡਮ ਐਸਡੀਐਮ ਆਈ ਸੀ। ਜਿਹੜਾ ਮਹਿਕਮੇ ਦੇ ਅਧਿਕਾਰੀ ਆ, ਉਹ ਤਾਂ ਜੇਈ ਤੋਂ ਬਿਨਾਂ ਸਾਡੇ ਕੋਲੇ ਕੋਈ ਨਹੀਂ ਆਇਆ ਜੀ। ਹੈ ਸ਼ਹਿਰ 'ਚ ਹੀ ਆ, ਸਾਨੂੰ ਬਹਾਨੇ ਲਾ ਰਿਹਾ ਅਸੀਂ ਫਲਾਣੀ ਥਾਂ ਤੇ ਆ ਜੀ, ਫਲਾਣੀ ਥਾਂ ਤੇ ਆ। ਵੇਖੋ, ਜਿੰਨਾ ਚਿਰ ਇਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਬੈਠੇ ਆ ਜੀ।
ਪਹਿਲਾਂ ਕੋਈ ਗੱਲਬਾਤ ਕੀਤੀ ਹੈ ਧਰਨਾ ਲਾਉਣ ਤੋਂ ਵੀ ਸਾਡਾ ਮਸਲਾ ਹੱਲ ਕਰੋ?
ਬਾਈ ਜੀ, 20 21 ਤਰੀਕ ਨੂੰ ਅਸੀਂ ਐਂ ਹੀ ਸਾਰੇ ਇਕੱਠੇ ਹੋਏ ਸੀ, ਮਹਿਕਮਾ ਵੀ ਸਾਰਾ ਆਇਆ ਸੀ, ਐਕਸ਼ਨ ਵੀ ਆਇਆ ਸੀ, ਐਸਡੀਓ ਵੀ, ਜੇਈ ਵੀ ਸੀ, ਸਾਰਾ ਮਹਿਕਮਾ ਸੀ ਉਹਨਾਂ ਦਾ। ਉਹਦੇ ਪੁੱਡਾ ਵਾਲੇ ਬੰਦੇ ਆ ਗਏ ਸਾਰੇ, ਕਹਿਣ ਲੱਗੇ ਵੀ ਸਾਨੂੰ 5-4 ਦਿਨ ਦਾ ਟਾਈਮ ਦਿਓ। 28 ਤਰੀਕ ਦਾ ਸਾਡੇ ਨਾਲ ਵਾਅਦਾ ਸੀ। ਆਪਣੇ ਭੂਸ਼ਣ ਜੀ ਇੱਥੋਂ ਆਪਣੇ ਸ਼ਹਿਰ ਦੇ ਹੀ ਆ, ਬੰਟਾ ਜੀ, ਉਹਨਾਂ ਦੀ ਰਿਹਾਇਸ਼ ਵੀ ਸ਼ਾਇਦ ਇੱਥੇ ਆ। ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਵੀ ਜੇ 28 ਤਰੀਕ ਤੱਕ ਸਾਡਾ ਕੋਈ ਪਾਣੀ ਦਾ ਮਸਲਾ ਹੱਲ ਨਾ ਹੋਇਆ ਤਾਂ ਮੈਂ ਖੁਦ ਆਪਦੇ ਹੱਥ ਨਾਲ ਇਹ ਪਾਈਪ ਪੱਟ ਦੂੰਗਾ। ਅੱਜ ਅਸੀਂ ਸਵੇਰ ਦੇ ਉਹਨਾਂ ਨੂੰ ਵੀ ਫੋਨ ਕਰ ਰਹੇ ਹਾਂ, ਉਹ ਵੀ ਨਹੀਂ ਸਾਡੇ ਕੋਲ ਆਏ ਤੇ ਮਹਿਕਮਾ ਵੀ ਅੱਜ ਪਾਈਪ ਬੰਦ ਕਰਨ ਤੋਂ ਇਨਕਾਰ ਕਰ ਰਿਹਾ ਹੈ।
ਮੁਹੱਲਿਆਂ ਦੇ ਵਿੱਚ ਸੀਵਰੇਜ ਹੈਗਾ, ਜਾਣੀ ਕਿ ਤੁਸੀਂ ਕਹਿੰਦੇ ਓਵਰਫਲੋ ਹੋ ਜਾਂਦਾ, ਇਧਰੋਂ ਜ਼ਿਆਦਾ ਪਾਣੀ ਆਉਂਦਾ?
ਸੀਵਰੇਜ ਮਹੱਲੇ 'ਚ ਹੈਗਾ ਜੀ, ਜਦੋਂ ਇਹਨਾਂ ਨੇ 20 ਦੀ ਮੋਟਰ ਲੱਗੀ ਆ ਪਿੱਛੇ, ਜਦੋਂ ਮੋਟਰ ਨਾਲ ਪਾਣੀ ਆਪਦਾ ਚੱਕ ਕੇ ਸੱਟਦੇ ਆ, ਉਹ ਸਾਰਾ ਪਾਣੀ ਜਿਹੜਾ ਉਹ ਮਾਡਲ ਟਾਊਨ ਤੇ ਅੰਬੇਦਕਰ ਨਗਰ, ਉਹ ਦੋਨੇ ਹੀ ਫੁੱਲ ਹੋ ਜਾਂਦੇ ਆ।
ਅੱਛਾ, ਠੀਕ ਹੈ, ਕਿੰਨਾ ਸਮਾਂ ਹੋ ਗਿਆ ਸੀ?
ਸਮੇਂ ਨੂੰ ਤਾਂ ਸਾਲ ਤੋਂ ਉੱਤੇ ਹੋ ਗਿਆ ਜੀ। ਆ ਸਾਲ ਤਾਂ ਸਾਨੂੰ ਆ ਜੱਦੋ-ਜਹਿਦ ਕਰਦੇ ਨੂੰ ਹੋ ਗਿਆ। ਸਾਡੇ ਘਰਾਂ 'ਚੋਂ ਲੰਘਿਆ ਨਹੀਂ ਜਾਂਦਾ ਜੀ, ਬੁਰਾ ਹਾਲ ਆ।
ਠੀਕ ਹੈ।
ਹਾਂਜੀ।
ਧਰਨਾ ਫਿਰ ਹੁਣ ਜਾਰੀ ਰਹੂਗਾ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਹੁੰਦੀ?
ਧਰਨਾ ਵੀਰ ਜੀ, ਬੇਨਤੀ ਆ ਵੀ ਪਹਿਲਾਂ ਸਾਲ ਦੇ ਸਾਲ ਕਮੇਟੀ ਕੋਲੇ ਪੈਸੇ ਆ ਜਾਂਦੇ ਸੀ, ਸੀਵਰੇਜ ਹੈਲਥ ਡਿਪਾਰਟਮੈਂਟ ਕੋਲੇ ਸਫਾਈਆਂ ਦੇ। ਹੁਣ 3-4 ਸਾਲ ਹੋ ਗਏ ਜੀ, ਸਫਾਈ ਦਾ ਕੋਈ ਪੈਸਾ ਨਹੀਂ ਆਇਆ। ਹੁਣ ਅਸੀਂ ਸਾਰੇ ਜਣੇ ਐਵੇਂ ਜਿਵੇਂ ਇਕੱਠੇ ਹੋ ਕੇ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆਂ, ਐਵੇਂ ਹੀ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ।
ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ 2-2.25 ਕਰੋੜ ਰੁਪਈਆ ਸਫਾਈ ਦਾ ਆ ਗਿਆ, ਉਹਦੇ ਟੈਂਡਰ ਲੱਗੇ ਹੋਏ ਆ। ਪਰ ਉਹ ਜਿਹੜੀ ਗੱਡੀ ਲਾਈ ਆ ਜੀ ਵੱਡੇ ਰੋਡਾਂ ਦੀ ਸਫਾਈ ਕਰਨ ਵਾਸਤੇ, ਉਹ ਡੀਸੀ ਦਫ਼ਤਰ ਤੋਂ ਗਾਂਹ ਨਹੀਂ ਟੱਪ ਰਹੀ ਜੀ। ਘੱਟੋ ਘੱਟ ਉਹਨੂੰ ਮੇਰੇ ਹਿਸਾਬ ਨਾਲ ਮਹੀਨੇ ਦੇ ਨੇੜੇ ਹੋ ਗਿਆ ਜੀ। ਜਿਹੜਾ ਸਾਡਾ ਵਾਲਾ ਏਰੀਆ ਸਾਰਾ ਮਾਡਲ ਟਾਊਨ ਤੇ ਅੰਬੇਦਕਰ ਬਸਤੀ ਆ ਜਿਹੜੀ, ਇਹ ਪਾਣੀ ਦਾ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਆ, ਉਹ ਵੇਖੋ ਅੱਜ ਮੱਛਰ ਬਣ ਰਹੇ ਆ, ਮਲੇਰੀਆ ਬਣ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲ ਰਹੀਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡਾ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਜਿਹੜਾ ਸੰਘਰਸ਼ ਆ ਇਹਨੂੰ ਅਸੀਂ ਐਂ ਹੀ ਤਿੱਖਾ ਰੱਖਾਂਗੇ। ਜੇ ਅਸੀਂ ਅੱਜ ਦਰੀਆਂ ਵਲੇਟਤੀਆਂ ਤਾਂ ਸਵੇਰੇ ਅਸੀਂ ਉਹ ਵੱਡੇ ਚੌਂਕ 'ਚ ਸਿੱਟ ਲੈਣੀਆਂ। ਅਸੀਂ ਐਡੇ ਕੋਈ ਡਰ ਦਬਾਉਣ ਵਾਲੇ ਹੈ ਨਹੀਂਗੇ। ਅਸੀਂ ਤਾਂ ਪ੍ਰਸ਼ਾਸਨ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰੀ ਜਾਂਦੇ ਆ ਵੀ ਸਾਡਾ ਮਸਲਾ ਹੱਲ ਕਰ ਦਿਓ। 2-3 ਵਾਰੀ ਪਹਿਲਾਂ ਡਿਸਪੋਜ਼ਲ ਤੇ ਇਕੱਠੇ ਹੋਏ, ਉਦੋਂ ਵੀ ਸਾਨੂੰ ਵਿਸ਼ਵਾਸ ਦਿਵਾਤਾ ਵੀ ਇਹਦਾ ਮਸਲਾ ਹੱਲ ਹੋ ਜਾਊਗਾ, ਪਰ ਇਹਦਾ ਕੋਈ ਨਾ ਕੋਈ ਮਸਲਾ ਹੱਲ ਨਹੀਂ ਕੀਤਾ। ਇੱਕ ਬੇਨਤੀ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਅਫਸਰਾਂ ਨੂੰ ਵੀ ਜਿਹੜਾ ਕੋਟਕਪੂਰਾ ਚੌਂਕ ਆ, ਡਾਕਟਰ ਕੇਹਰ ਸਿੰਘ ਚੌਂਕ, ਇੱਥੋਂ ਜਿਹੜੀ ਪਾਣੀ ਦੀ ਨਿਕਾਸੀ ਆ ਸਾਡੇ ਡਾਕਟਰ ਅੰਬੇਦਕਰ ਨਗਰ, ਮਾਡਲ ਟਾਊਨ ਤੇ ਟਿੱਬੀ ਦੀ, ਇਹ ਪਾਣੀ ਦੀ ਨਿਕਾਸੀ ਸਿੱਧਾ ਜਿਹੜਾ ਵੱਡਾ ਡਿਸਪੋਜ਼ਲ ਆ ਗੁਰੂ ਗੋਬਿੰਦ ਸਿੰਘ ਪਾਰਕ ਦੇ ਕੋਲੇ, ਉਸ ਡਿਸਪੋਜ਼ਲ ਨੂੰ ਪਾਇਆ ਜਾਵੇ ਵੱਡੀ ਪਾਈਪ, ਤੇ ਫਿਰ ਸਾਡਾ ਮਸਲਾ ਹੱਲ ਹੋਣਾ। ਇੱਕ ਜਿਹੜੀ ਆ ਪੁੱਡਾ ਦੀ ਪਾਈਪ ਆ, ਇਹ ਬੜੇ ਅਨਲੀਗਲ ਤਰੀਕੇ ਨਾਲ ਪਾਈ ਹੋਈ ਆ। ਇਹਨੂੰ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹਨੂੰ ਆਪਦੇ ਆਪ ਹੀ ਪਟਵਾ ਦਿਓ, ਨਹੀਂ ਤਾਂ ਸਾਨੂੰ ਮਜਬੂਰ ਨਾ ਕਰੋ, ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਉੱਥੇ ਰਹਿੰਦੇ ਹੈਗੇ ਹੋ ਹਾਲਾਤ ਕਿਹੋ ਜਿਹੇ ਨੇ?
ਜੀ। ਹਾਲਾਤ ਬਹੁਤ ਖਰਾਬ ਆ ਜੀ, ਬਿਲਕੁਲ ਗਲੀਆਂ ਉਛਲਦੀਆਂ ਜੀ, ਬੱਚੇ ਜਾਂਦੇ, ਬੱਚੇ ਡਿੱਗ ਪੈਂਦੇ ਆ। ਬਿਮਾਰੀ ਦਾ ਕਾਰਨ ਰਸੋਈਆਂ ਤੱਕ ਪਹੁੰਚ ਗਿਆ, ਰਸੋਈਆਂ ਤੱਕ ਪਾਣੀ ਪਹੁੰਚ ਗਿਆ ਜੀ ਬੱਚਿਆਂ ਦਾ। ਉਹ ਪਾਣੀ ਮੇਰਾ ਜ਼ਮੀਨ ਮੇਰੇ ਨਾਲ ਆ ਜੀ, ਡਾਕਟਰ ਅੰਬੇਦਕਰ ਨਗਰ ਦੇ, ਉਹ ਸਾਰੀ ਫਸਲ ਮੇਰੀ ਕਣਕ ਦੇ ਵਿੱਚ ਪਾਣੀ ਆ ਰਿਹਾ ਜੀ। ਇਹਨਾਂ ਐਕਸੀਅਨ ਨੂੰ, ਐਸਡੀਓ ਨੂੰ, ਜੇਈ ਨੂੰ ਘੱਟੋ ਘੱਟ ਸਾਲ ਤੋਂ ਹੋ ਗਿਆ ਜੀ।
ਕਿੰਨੀ ਏਕੜ ਫਸਲ ਹੈਗੀ ਹੈ?
3 ਏਕੜ ਆ ਜੀ।
ਅੱਛਾ।
3 ਏਕੜ।
ਖਰਾਬ ਹੋ ਰਹੀ ਹੈ ਹੁਣ?
ਖਰਾਬ ਰਹੀ, ਉਹ ਥੱਲੋਂ ਜੜਾਂ ਗਲ ਰਹੀਆਂ ਜੀ।
ਮੰਗ ਪੱਤਰ ਜੋ ਕੁਝ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ?
ਉਹ ਹੋਈ ਹੈ ਜੀ।
ਨਹੀਂ ਗੱਲ ਸੁਣੀ?
ਨਹੀਂ ਗੱਲ ਸੁਣੀ। ਮੰਗ ਪੱਤਰ ਵੀ ਐਸਡੀਓ ਨੂੰ ਤੇ ਐਕਸੀਅਨ ਨੂੰ ਦਿੱਤਾ ਹੀ ਹੋਇਆ ਜੀ। 6 ਮਹੀਨੇ ਲਗਾਤਾਰ ਜਾਂਦੇ ਰਹੇ ਆ।